ਪੰਜਾਬ ਅਤੇ ਅੰਮ੍ਰਿਤਸਰ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਤੇ ਸਾਬਕਾ ਪੁਲਿਸ ਇੰਸਪੈਕਟਰ ਸੰਜੀਵ ਕੁਮਾਰ ਨੇ ਆਖਿਆ ਕਿ ਪੰਜਾਬ ਸਰਕਾਰ ਕਾਨੂੰਨ ਵਿਵਸਥਾ ਸੰਭਾਲਣ ਵਿੱਚ ਫੇਲ ਹੈ। ਦੂਸਰੇ ਪਾਸੇ ਉਹਨਾਂ ਨੇ ਆਖਿਆ ਕਿ ਅੰਮ੍ਰਿਤਸਰ ਦੇ ਨਾਲ ਬਾਰਡਰ ਵੀ ਲੱਗਦਾ ਹੈ, ਜਿੱਥੋਂ ਪਾਕਿਸਤਾਨ ਵੱਲੋਂ ਡਰੋਨ ਰਸਤੇ ਹਥਿਆਰ ਭੇਜੇ ਜਾ ਰਹੇ ਹਨ। ਦੂਜੇ ਪਾਸੇ ਪੰਜਾਬ ਦੇ ਬਾਹਰਲੇ ਸੂਬਿਆਂ ਵਿੱਚੋਂ ਵੀ ਪੰਜਾਬ ਵਿੱਚ ਲਗਾਤਾਰ ਨਾਜਾਇਜ਼ ਹਥਿਆਰ ਭੇਜੇ ਜਾ ਰਹੇ ਹਨ, ਜੋ ਕਿ ਚਿੰਤਾ ਦਾ ਵਿਸ਼ਾ ਹੈ। ਇਸ ਕਰਕੇ ਕੇਂਦਰ ਸਰਕਾਰ ਨੂੰ ਬਾਰਡਰ ਦੇ ਉੱਪਰ ਸਕੈਨਰ ਲਗਾਉਣੇ ਚਾਹੀਦੇ ਹਨ, ਜਿਸ ਨਾਲ ਡਰੋਨ ਦਾ ਪਤਾ ਲੱਗ ਸਕੇ ਅਤੇ ਪੰਜਾਬ ਦੇ ਬਾਰਡਰ ਨੂੰ ਵੀ ਸੀਲ ਕਰਨਾ ਚਾਹੀਦਾ ਹੈ, ਤਾਂ ਜੋ ਬਾਹਰੋਂ ਹਥਿਆਰ ਆ ਰਹੇ ਹਨ, ਉਸ ਉੱਪਰ ਕਾਬੂ ਪਾਇਆ ਜਾ ਸਕੇ।
ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਹੈ ਲਗਾਤਾਰ ਵਿਗੜਦੀ ਜਾ ਰਹੀ ਹੈ। ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਦੇ ਵੀ ਇਹੋ ਹੀ ਹਾਲਾਤ ਨੇ। ਲਗਾਤਾਰ ਆਏ ਦਿਨ ਹੀ ਜਿਹੜੀ ਹੈ ਲਗਾਤਾਰ ਗੋਲੀਬਾਰੀ ਹੋ ਰਹੀ ਹੈ, ਜਿੱਥੇ ਦਿਲ ਕਰਦਾ ਲੋਕ ਗੋਲੀ ਚਲਾ ਦਿੰਦੇ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਸਾਬਕਾ ਇੰਸਪੈਕਟਰ ਸੰਜੀਵ ਕੁਮਾਰ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ ਕਿ ਪੰਜਾਬ ਪੁਲਿਸ ਦਾ ਕੀ ਰੋਲ ਹੋਣਾ ਚਾਹੀਦਾ ਅਤੇ ਸਰਕਾਰਾਂ ਦਾ ਕੀ ਰੋਲ। ਜੀ ਸੰਜੀਵ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਪੰਜਾਬ ਵਿੱਚ ਲਗਾਤਾਰ ਕਾਨੂੰਨ ਵਿਵਸਥਾ ਜਿਹੜੀ ਹੈ ਖਰਾਬ ਹੁੰਦੀ ਜਾ ਰਹੀ? ਗੱਲ ਕਰੀਏ ਅੰਮ੍ਰਿਤਸਰ ਤੇ ਅੰਮ੍ਰਿਤਸਰ ਵੀ ਤੋਂ ਵਾਂਝਾ ਨਹੀਂ ਹੈ, ਕਿਉਂਕਿ ਅੰਮ੍ਰਿਤਸਰ ਵੀ ਲਗਾਤਾਰ ਗੋਲੀਬਾਰੀ ਹੋ ਰਹੀ। ਕੀ ਕਹਿਣਾ ਚਾਹੁੰਦੇ ਹੋ ਕਿ ਇਹ 'ਚ ਪੁਲਿਸ ਦੀ ਨਾਕਾਮੀ ਹੈ ਜਾਂ ਸਰਕਾਰ ਦੀ ਨਾਕਾਮੀ ਹੈ ਜੀ?
ਪੁਲਿਸ ਨਾਕਾਮ ਨਹੀਂ ਹੈ। ਪੰਜਾਬ ਦੀ ਉਹ ਪੁਲਿਸ ਹੈ ਜਿਹੜੀ ਵਰਲਡ ਦੇ ਵਿੱਚ ਮਸ਼ਹੂਰ ਹੈ, ਜਿਹਨੇ ਅੱਤਵਾਦ 'ਤੇ ਕਾਬੂ ਪਾਇਆ ਹੈ। ਗੈਂਗਵਾਰ 'ਤੇ ਕਾਬੂ ਪਾਉਣਾ ਕੋਈ ਪੁਲਿਸ ਲਈ ਵੱਡੀ ਗੱਲ ਨਹੀਂ ਹੈ। ਸਿਰਫ ਨਾਕਾਮੀ ਸਰਕਾਰ ਦੀ ਹੈ ਨਾ, ਸਰਕਾਰ ਨੂੰ ਸਰਕਾਰ ਚਲਾਉਣੀ ਨਹੀਂ ਆ ਰਹੀ। ਸਰਦਾਰ ਬੇਅੰਤ ਸਿੰਘ ਸੀਗੇ, ਉਹਨਾਂ ਨੇ ਆਪਣੀ ਸ਼ਹੀਦੀ ਦਿੱਤੀ, ਬਲੀਦਾਨ ਦਿੱਤਾ, ਲੇਕਿਨ ਪੰਜਾਬ ਦੇ ਵਿੱਚ ਜਿਹੜਾ ਅੱਤਵਾਦ ਉਹ ਖਤਮ ਕੀਤਾ। ਅੱਜ ਭਗਵੰਤ ਮਾਨ ਜੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਮੈਂ ਪੁਲਿਸ ਵਾਲਿਆਂ ਕੋਲ ਕੰਮ ਕਿੱਦਾਂ ਲੈਣਾ, ਕੀ ਲੈਣਾ ਮੈਂ। ਉਹ ਜੇ ਚਿੱਟੇ ਦੀ ਗੱਲ ਕਰ ਲਓ ਤੁਸੀਂ, ਕਹਿੰਦੇ 3 ਮਹੀਨੇ ਖਤਮ ਕਰ ਦਾਂਗੇ, ਅੱਜ ਤੱਕ ਚਿੱਟਾ ਖਤਮ ਹੋ ਗਿਆ, ਤੁਸੀਂ ਦੱਸ ਦਿਓ। ਗੈਂਗਵਾਰ, ਗੋਲੀਬਾਰੀ ਅਕਸਰ ਹੋ ਰਹੀ ਹੈ ਤੇ ਦੂਜੇ ਬੰਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਤੇ ਜਿਹੜੀ ਇਹਨਾਂ ਦੀ ਬਾਡੀ ਹੈ, ਇਹ ਸਾਰੀ ਨੂੰ ਕੰਮ ਲੈਣਾ ਨਹੀਂ ਆ ਰਿਹਾ ਪੁਲਿਸ ਤੋਂ ਕਿਦਾਂ। ਇਹੀ ਕੰਮ ਲੈਣ ਵਾਲੇ ਸੀਗੇ ਜਿਨ੍ਹਾਂ ਨੇ ਸਾਰਾ ਕੁਝ ਪੁਲਿਸ ਤੋਂ ਕੰਮ ਲੈ ਕੇ ਸਾਰਾ ਕੁਝ ਖਤਮ ਕੀਤਾ ਹੈ। ਜੇ ਅੱਜ ਭਗਵੰਤ ਮਾਨ ਜੀ ਨੂੰ ਗੁਰ ਲੈ ਲੈਣ ਕਿਸੇ ਪੁਰਾਣੇ ਕੋਲੋਂ, ਗੁਰ ਲੈਣਾ ਮਾੜੀ ਗੱਲ ਨਹੀਂ ਹੁੰਦੀ, ਤੇ ਗੁਰ ਲੈ ਲੈਣ ਤੇ ਅੱਜ ਇਹ ਅੱਤਵਾਦ ਤੇ ਜੇ ਗੈਂਗਸਟਰਵਾਦ ਤੇ ਕਾਬੂ ਪਾਇਆ ਜਾ ਸਕਦਾ ਹੈ।
ਗੱਲ ਕਰੀਏ, ਤੁਸੀਂ ਵੀ ਡਿਊਟੀ ਕੀਤੀ ਆਪਣੇ ਟਾਈਮ 'ਚ, ਉਦੋਂ ਇੰਨੀ ਗੋਲੀਬਾਰੀ ਨਹੀਂ ਹੁੰਦੀ ਜਦੋਂ ਹੁਣ ਕੀ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਕੋਈ ਦਿਨ ਹੋਏਗਾ ਜਿਸ ਦਿਨ ਗੋਲੀ ਨਹੀਂ ਚੱਲਦੀ ਜੀ।
ਵੈਪਨ ਮੈਂ ਦੱਸਿਆ ਬਹੁਤ ਜ਼ਿਆਦਾ ਆ ਗਿਆ ਹੈ। ਅੱਗੇ ਅੱਗੇ ਤੁਸੀਂ ਜੇ ਨਾ ਹੀ ਕਾਬੂ ਪਾਇਆ ਤੇ ਹਰ ਘਰ 'ਚ, ਜਿਵੇਂ ਪਹਿਲਾਂ ਸਾਈਕਲ ਨਹੀਂ ਸੀ ਹੁੰਦਾ ਤੇ ਹੁਣ ਕਾਰਾਂ ਆ ਗਈਆਂ ਨੇ ਨਾ, ਇਸੇ ਤਰ੍ਹਾਂ ਹਰ ਘਰ 'ਚ ਵੈਪਨ ਵੜ ਜਾਂਦੇ ਨੇ। ਕਿਸੇ ਚੰਗਾ ਬੱਚਾ ਵੀ, ਪੜ੍ਹਿਆ ਲਿਖਿਆ ਬੱਚਾ ਵੀ ਜਿਹੜਾ ਉਹ ਵੈਪਨ ਰੱਖਣਾ ਚਾਲੂ ਕਰ ਦੇਗਾ ਨਜਾਇਜ਼, ਕਿਉਂਕਿ ਵੈਪਨ ਆ ਹੀ ਇੰਨਾ ਰਿਹਾ। ਇਹਨੂੰ ਵੈਪਨ ਨੂੰ ਕੰਟਰੋਲ ਕਰਨ ਲਈ ਇੱਕ ਪੰਜਾਬ ਬਾਰਡਰ ਸੀਲ ਕਰਨ ਦੀ ਲੋੜ ਹੈ, ਦੂਜਾ ਪਾਕਿਸਤਾਨ ਬਾਰਡਰ ਸੀਲ ਕਰਨ ਦੀ ਲੋੜ ਹੈ। ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਬਹੁਤ ਅਸਲਾ ਆ ਰਿਹਾ ਹੈ। ਤੁਸੀਂ ਦੇਖਦੇ ਹੋ।
ਪਰ ਜਿਹੜੇ ਵੀ ਅਸੀਂ ਜ਼ਿਆਦਾ ਹਥਿਆਰ ਦੇਖਦੇ ਹਾਂ, ਉਹ ਜ਼ਿਆਦਾ ਹਥਿਆਰ ਕਹਿੰਦੇ ਵੀ ਕਾਨਪੁਰ ਦਾ ਹੈਗਾ, ਕੋਈ ਰਾਜਸਥਾਨ ਦਾ ਹੈਗਾ, ਕੋਈ ਮੇਰਠ ਦਾ ਹੈਗਾ, ਉਹ ਤੇ ਇੱਥੋਂ ਦੇ ਬਣੇ ਹੁੰਦੇ ਆ।
ਮੈਂ ਤੁਹਾਨੂੰ ਉਹੀ ਬੇਨਤੀ ਕੀਤੀ ਹੈ, ਪੰਜਾਬ ਦਾ ਬਾਰਡਰ ਸੀਲ ਕਰਨ ਦੀ ਲੋੜ ਹੈ। ਮੈਂ ਦੋਨੋਂ ਗੱਲਾਂ ਕਹੀਆਂ ਨੇ, ਪੰਜਾਬ ਦਾ ਬਾਰਡਰ ਸੀਲ ਕਰਨ ਦੀ ਲੋੜ ਹੈ ਤੇ ਭਾਰਤ ਇੰਡੀਆ ਦਾ ਜਿਹੜਾ ਬਾਰਡਰ ਹੈ, ਉਹ ਵੀ ਸੀਲ ਕਰਨ ਦੀ ਲੋੜ ਹੈ ਤਾਂ ਕਿ ਸਾਡੇ ਪੰਜਾਬ ਅੰਦਰ ਸੁੱਖ ਸ਼ਾਂਤੀ ਆ ਸਕੇ। ਇਹਦੇ ਲਈ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੋਨੋਂ ਹੀ ਜ਼ਿੰਮੇਦਾਰ ਨੇ।
ਜੀ ਬਿਲਕੁਲ, ਸਾਬਕਾ ਇੰਸਪੈਕਟਰ ਸੰਜੀਵ ਕੁਮਾਰ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਇਸ ਬਾਰੇ ਪੰਜਾਬ ਵੱਲ ਜ਼ਿਆਦਾਤਰ ਧਿਆਨ ਦੇਣਾ ਚਾਹੀਦਾ, ਜਿਹੜਾ ਇੱਕ ਪਾਸੇ ਬਾਰਡਰ ਲੱਗਦਾ ਅਤੇ ਦੂਜੇ ਪਾਸੇ ਜਿਹੜਾ ਪੰਜਾਬ ਦਾ ਬਾਰਡਰ, ਉਹਨਾਂ ਨੂੰ ਸੀਲ ਕਰਨਾ ਚਾਹੀਦਾ ਤਾਂ ਜੋ ਜਿਹੜੇ ਬਾਹਰੋਂ ਹਥਿਆਰ ਆ ਰਹੇ ਨੇ ਨਜਾਇਜ਼, ਉਹ ਨਾ ਆ ਸਕਣ। Amritsar Fastway ਖਬਰਾਂ ਵਿੱਚ ਸਹਿਯੋਗੀ ਵਿਜੇ ਕੁਮਾਰ ਨਾਲ ਰਕੇਸ਼ ਕੁਮਾਰ।